ਸਤਿ ਸ਼੍ਰੀ ਅਕਾਲ ਜੀ, ਮੈਂ ਚੰਡੀਗੜ੍ਹ ਟਰਾਈ ਸਿਟੀ ਤੋਂ ਜੀ ਟੈਕਸੀ ਯੂਨੀਅਨ ਦਾ ਪ੍ਰਧਾਨ ਜੀ। ਅਸੀਂ ਜੀ ਗਿਆਰਾਂ ਬਾਰਾਂ ਪੰਦਰਾਂ ਦਿਨ ਹੋ ਗਏ ਜੀ ਸਾਨੂੰ ਇੱਥੇ ਗੱਡੀ ਸਟ੍ਰਾਈਕ ਕਰਦੇ ਹੋਏ ਨੂੰ ola Uber indriver Rapido ਦੇ ਖਿਲਾਫ, ਕਿਉਂਕਿ ਇਹ ਕੰਪਨੀਆਂ ਨੇ ਸਾਡਾ ਬਹੁਤ ਸ਼ੋਸ਼ਣ ਕੀਤਾ ਜੀ, ਸਾਨੂੰ ਲੁੱਟ ਰਹੀਆਂ ਨੇ। ਤੇ ਜਿਹੜੀ ਰਿਕਸ਼ੇ ਦੀ ਸਵਾਰੀ ਹੈ ਜੀ, ਉਹ ਸਾਡੀ ਟੈਕਸੀ 'ਚ ਬਿਠਾਈ ਜਾ ਰਹੀ ਹੈ, ਜਿਹਨੂੰ ਸਾਨੂੰ ਮਜਬੂਰੀ ਚੱਕਣਾ ਪੈ ਰਿਹਾ। ਜੇ ਅਸੀਂ ਨਹੀਂ ਚੱਕਦੇ ਤਾਂ ਸਾਨੂੰ ਕੰਪਨੀ ਤੇ ਕਸਟਮਰ ਵੀ ਇਹ ਗੱਲ ਕਹਿ ਰਿਹਾ ਹੈ ਕਿ ਤੁਹਾਡੀ ਆਈਡੀ ਬਲੌਕ ਕਰਾ ਦਾਂਗੇ ਜਾਂ ਤੁਹਾਨੂੰ ਆਫ ਰੋਡ ਕਰ ਦਾਂਗੇ। ਅਸੀਂ ਆਨਲਾਈਨ ਸਵਾਰੀ ਕਿਸ ਤਰ੍ਹਾਂ ਕ ਚੱਕੀਏ, ਕਿਸ ਤਰ੍ਹਾਂ ਲੈ ਕੇ ਜਾਈਏ? ਅਸੀਂ ਗੁਲਾਮ ਹੋ ਚੁੱਕੇ ਇਹਨਾਂ ਕੰਪਨੀਆਂ ਦੇ। ਮੈਂ ਪਬਲਿਕ ਨੂੰ ਬੇਨਤੀ ਕਰਦਾ ਜੀ, ਸਾਡੇ ਬਾਰੇ ਵੀ ਸੋਚੋ ਜੀ, ਸਾਡੇ ਵੀ ਬੱਚੇ ਹੈ। ਅਸੀਂ ਇਹਨਾਂ ਗੱਡੀਆਂ ਤੇ ਨੱਬੇ ਨੱਬੇ ਪਰਸੈਂਟ ਲੋਨ ਕਰਾ ਰੱਖਿਆ ਹੈ। ਕਿਸ਼ਤ ਸਾਡੀ ਰੋਜ਼ ਦੀ ਛੇ ਸੱਤ ਸੌ ਰੁਪਈਆ ਹਰ ਬੰਦੇ ਦੀ ਹੈ ਜੀ। ਉਹਦਾ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ, ਉਹ ਕਿਸ਼ਤ ਵੀ ਨਹੀਂ ਭਰ ਪਾ ਰਿਹਾ, ਸੀ ਐਨ ਜੀ ਤੱਕ ਨਹੀਂ ਪਵਾ ਪਾ ਰਿਹਾ। ਬਹੁਤ ਬੁਰੇ ਹਾਲਾਤ ਹੈ, ਅਸੀਂ ਆਪਦਾ ਦੁੱਖ ਨਹੀਂ ਦੱਸ ਸਕਦੇ। ਕਈ ਮਹੀਨਿਆਂ ਤੋਂ ਅਸੀਂ ਹੜਤਾਲਾਂ, ਧਰਨੇ, ਲੈਟਰ, ਪਰਚੇ ਸਭ ਦੇ ਚੁੱਕੇ ਹਾਂ ਜੀ, ਕੋਈ ਸੁਣਵਾਈ ਨਹੀਂ ਹੈ ਤੇ ਸਰਕਾਰ ਸਾਡੀ ਸੁਣ ਨਹੀਂ ਰਹੀ। ਸਾਡਾ ਇੱਕੋ ਹੀ ਮੰਗ ਹੈ ਜੀ, ਪਬਲਿਕ ਨੂੰ ਬੇਨਤੀ ਕਰਦਾ ਹੈ ਵੀ ਸਾਡੀ ਟੈਕਸੀ ਤੁਸੀਂ ਆਪ ਬੁੱਕ ਕਰੋ, ਸਿੱਧਾ ਡਾਇਰੈਕਟ ਬੁੱਕ ਕਰੋ ਜਿੱਥੇ ਵੀ ਗੱਡੀ ਖੜਦੀ ਹੈ। ਇਹਨਾਂ ਆਨਲਾਈਨ ਕੰਪਨੀ ਤੋਂ ਸਾਡਾ ਸ਼ੋਸ਼ਣ ਕਰ ਜਿਹੜਾ ਹੋ ਰਿਹਾ ਹੈ, ਇਹ ਤੋਂ ਸਾਡਾ ਖਹਿੜਾ ਛੁਡਵਾਓ। ਤੇ ਮੈਂ ਅਪੀਲ ਕਰਦਾ ਜੀ ਕਿ ਸਾਡੀ ਸਾਥ ਦਿਓ ਤੇ ਪੱਚੀ ਰੁਪਏ ਏਸੀ ਨਾਲ ਤੇ ਵੀਹ ਰੁਪਏ ਨੌਨ ਏਸੀ ਨਾਲ ਜਿੰਨੇ ਕਿਲੋਮੀਟਰ ਗੱਡੀ ਚੱਲੇਗੀ ਜੀ, ਜਿਹੜੀ ਵੀ ਟੈਕਸੀ ਤੁਹਾਨੂੰ ਗਲੀ ਮੁਹੱਲੇ ਜਾਂ ਕਿਤੇ ਸਤਾਰਾਂ ਲੈਂਟੇ ਜਿੱਥੇ ਵੀ ਖੜੀ ਮਿਲਦੀ ਹੈ ਜੀ, ਉਹ ਬੁੱਕ ਕਰੋ ਤੇ ਡਾਇਰੈਕਟ ਪੇਮੈਂਟ ਸਾਡੇ ਖਾਤੇ 'ਚ ਪਾਓ। ਇਹਨਾਂ ਕੰਪਨੀਆਂ ਤੋਂ ਸਾਡੇ ਪੰਜਾਹ ਪੰਜਾਹ ਪਰਸੈਂਟ ਦੇ ਡਿਸਕਾਊਂਟ ਜਿਹੜੇ ਹੈਗੇ ਆ ਜੀ ਕੱਟਦੇ ਨੇ, ਸਾਡੇ ਜੀ ਐਸ ਟੀ ਵੀ ਕੱਟ ਰਿਹਾ, ਸਰਵਿਸ ਟੈਕਸ ਵੀ ਕੱਟ ਰਿਹਾ, ਚਾਲੀ ਪਰਸੈਂਟ ਇਹ ਕਮਿਸ਼ਨ ਵੀ ਕੱਟ ਰਹੇ ਨੇ। ਗੱਡੀ ਸਾਡੀ ਹੈ ਜੀ, ਟੈਕਸ ਅਸੀਂ ਭਰਦੇ ਹਾਂ ਜੀ, ਸੀ ਐਨ ਜੀ ਅਸੀਂ ਪਾਉਣੇ ਆ, ਟਾਇਰਾਂ ਦੀ ਘਸਾਈ, ਸਰਵਿਸ, ਸਾਡਾ ਡਰਾਈਵਰ ਦਾ ਖਰਚਾ, ਸਾਡੀ ਗੱਡੀ ਦੀ ਕਿਸ਼ਤ, ਪਰਮਿਟ ਤੇ ਟੈਕਸਾਂ ਦੀਆਂ ਫੀਸਾਂ ਸਾਰੀਆਂ ਸਾਡੇ ਪੱਲੇ ਪੈ ਰਹੀਆਂ ਜੀ। ਔਰ ਇਹਨਾਂ ਨੇ ਕੁਝ ਵੀ ਨਹੀਂ ਆ। ਸਾਡੇ ਸ਼ਹਿਰ ਦੇ ਤੁਸੀਂ ਕਸਟਮਰ ਹੋ, ਸਾਡੇ ਦੇਸ਼ ਦੇ ਕਸਟਮਰ ਹੋ, ਇਹ ਸਾਨੂੰ ਹੀ ਵੇਚ ਕੇ ਉਹਦੇ ਚ ਚਾਲੀ ਚਾਲੀ ਪਰਸੈਂਟ ਸਾਡੇ ਤੋਂ ਲੈ ਜਾਂਦੇ ਆ ਜੀ। ਤੇ ਮੈਂ ਪਬਲਿਕ ਨੂੰ ਬੇਨਤੀ ਕਰਦਾ ਜੀ, ਸਾਡੇ ਹਰੇਕ ਗਰੀਬ ਬੰਦੇ ਡਰਾਈਵਰ ਦਾ ਜੀ, ਟੈਕਸੀ ਵਾਲੇ ਦਾ ਸਾਥ ਦਿਓ ਤੇ ਸਾਨੂੰ ਡਾਇਰੈਕਟ ਬੁੱਕ ਕਰੋ ਤੇ ਸਾਡੇ ਨਾਲ ਬੈਠ ਕੇ ਜਾਓ। ਅਸੀਂ ਤੁਹਾਨੂੰ ਸੁਰੱਖਿਅਤ, ਸਾਡੀਆਂ ਧੀਆਂ ਭੈਣਾਂ ਨੂੰ ਬਿਲਕੁਲ ਸੇਫ ਪਹੁੰਚਾਵਾਂਗੇ। ਜੇ ਕਿਸੇ ਬੰਦੇ ਨੂੰ ਕੋਈ ਵੀ ਪਰੇਸ਼ਾਨੀ ਹੋਵੇ, ਸਾਡੇ ਡਰਾਈਵਰ ਦੀ ਆਪਣੀ ਆਪਣੇ ਪਰਿਵਾਰ ਦੇ ਮੈਂਬਰ ਨਾਲ ਲਾਈਵ ਲੋਕੇਸ਼ਨ ਸ਼ੇਅਰ ਕਰਾ ਲਓ, ਕੋਈ ਦਿੱਕਤ ਨਹੀਂ ਹੈ ਜੀ ਸਾਨੂੰ। ਅਸੀਂ ਬੜਾ ਸਾਫ਼ ਸੁਥਰਾ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ ਤੇ ਚੰਡੀਗੜ੍ਹ ਪ੍ਰਸ਼ਾਸਨ ਸਾਨੂੰ ਅੱਜ ਤਾਈਂ ਪੰਦਰਾਂ ਦਿਨਾਂ 'ਚ ਪੁੱਛਣ ਤੱਕ ਨਹੀਂ ਆਇਆ ਜੀ। ਤੇ ਨਾ ਹੀ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਬਣੇ ਨੇ, ਚਾਹੇ ਟੰਡਨ ਜੀ ਨੇ, ਚਾਹੇ ਤਿਵਾਰੀ ਜੀ ਨੇ, ਚਾਹੇ ਜੋ ਵੀ ਅਕਾਲੀ ਦਲ ਤੋਂ ਹੈ ਜਾਂ ਕੋਈ ਆਮ ਆਦਮੀ ਪਾਰਟੀ ਤੋਂ ਹੈ, ਸਾਡੇ ਕਿਸੇ ਨੇ ਸਾਰ ਨਹੀਂ ਲਈ ਜੀ। ਮੀਡੀਆ ਵਾਲੇ ਭਰਾ ਸਾਡੇ ਜ਼ਰੂਰ ਸਾਡੀ ਆਵਾਜ਼ ਚੱਕ ਰਹੇ ਨੇ, ਪਰ ਉਹਨਾਂ ਦੀ ਆਵਾਜ਼ ਨੂੰ ਵੀ ਕੋਈ ਸੁਣਨ ਨੂੰ ਤਿਆਰ ਨਹੀਂ ਹੈ। ਤੇ ਮੈਂ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ, ਸਾਡੀ ਰੇਲਵੇ ਸਟੇਸ਼ਨ ਤੋਂ ਗੱਡੀਆਂ ਦੀ ਟੈਕਸੀਆਂ ਦੀ ਹੜਤਾਲ ਚੱਲ ਰਹੀ ਹੈ ਓਲਾ ਉਬਰ ਦੀ ਤੇ ਇੱਥੇ ਆਫਲਾਈਨ ਚੱਲ ਰਿਹਾ। ਜਦੋਂ ਵੀ ਆਓ, ਬਾਹਰ ਐਗਜ਼ਿਟ ਪੁਆਇੰਟ ਤੇ ਸਾਡੀਆਂ ਗੱਡੀਆਂ ਖੜੀਆਂ ਨੇ, ਡਾਇਰੈਕਟ ਬੁੱਕ ਕਰੋ ਤੇ ਸਾਡੇ ਜੇਬਾਂ 'ਚ ਡਾਇਰੈਕਟ ਪੈਸੇ ਪਾਓ, ਜਾਂ ਅਸੀਂ ਕਮਿਸ਼ਨਾਂ ਤੋਂ ਬਚ ਸਕੀਏ, ਵੀ ਡਿਸਕਾਊਂਟ ਤੋਂ ਬਚ ਸਕੀਏ। ਸਾਡਾ ਕਿਰਾਇਆ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਲੱਗੂਗਾ, ਪਰ ਸਾਡਾ ਹੱਕ ਮੰਨਿਓ, ਪਰਮਾਤਮਾ ਨੂੰ ਜਾਨ ਦੇਣੀ ਹੈ ਜੀ। ਇਹ ਪੈਸੇ ਨਾਲ ਵੀ ਸਾਡਾ ਗੁਜ਼ਾਰਾ ਨਹੀਂ ਹੋ ਰਿਹਾ ਜਿਹੜਾ ਪੈਸੇ ਕਹਿ ਰਹੇ ਹੋ। ਜਿਹੜੀ ਤੁਸੀਂ ਟੈਕਸੀ ਬੁੱਕ ਕਰ ਰਹੇ ਹੋ ਨਾ ਜੀ, ਜੇ ਪੱਚੀ ਰੁਪਏ ਨੂੰ ਵੀ ਬੁੱਕ ਕਰ ਰਹੇ ਹੋ ਤਾਂ ਵੀ ਸਾਡਾ ਰੇਟ ਆਟੋ ਨਾਲੋਂ ਆਟੋ ਨਾਲੋਂ ਘੱਟ ਹੈ ਜੀ। ਤੇ ਆਟੋ ਸਾਡੇ ਤੋਂ ਡਬਲ ਰੇਟ ਤੇ ਜਾ ਰਹੇ ਹੈ ਜੀ, ਬਾਈਕ ਵਾਲੇ ਸਾਡੇ ਰੇਟ ਤੇ ਜਾ ਰਹੇ ਹੈ ਜੀ, ਰਿਕਸ਼ੇ ਵਾਲੇ ਸਾਡੇ ਤੋਂ ਵੱਧ ਮੰਗ ਰਹੇ ਆ ਜੀ। ਇੱਥੋਂ ਲੈਂਟੇ ਦੇ ਢਾਈ ਡੇਢ ਸੌ ਰੁਪਏ ਮੰਗਦੇ ਜੀ, ਸਾਨੂੰ ਚਾਲੀ ਰੁਪਏ ਦੀ ਰਾਈਡ ਪੈ ਰਹੀ ਹੈ।
ਇਸ ਕਰਕੇ ਜੀ ਜਿਵੇਂ ਖਰੜ ਦਾ ਸਾਢੇ ਪੰਜ ਸੌ ਰੁਪਏ ਹੈ ਜੀ, ਸਾਨੂੰ ਦੋ ਸੌ ਰੁਪਏ ਦੀ ਰੇਟ ਪੈ ਰਹੀ ਹੈ ਜੀ। ਤੇ ਸਾਡਾ ਸਾਥ ਦਿਓ, ਹੱਥ ਜੋੜ ਕੇ ਬੇਨਤੀ ਹੈ ਜੀ, ਸਾਨੂੰ ਬਚਾਓ, ਸਾਡੇ ਬੱਚਿਆਂ ਦੇ ਬਾਰੇ ਸੋਚੋ ਜੀ। ਅਸੀਂ ਵੀ ਦੇਸ਼ ਦੇ ਨਾਗਰਿਕ ਹੈ, ਆਮ ਇਨਸਾਨ ਹੈ। ਸਾਡਾ ਕੋਈ ਵੀ ਸੋਚ ਨਹੀਂ ਰਿਹਾ, ਨਾ ਸਰਕਾਰ ਸੋਚ ਰਹੀ ਹੈ, ਨਾ ਦੇਸ਼ ਸੋਚ ਰਹੀ ਹੈ। ਮੈਂ ਸਿਰਫ ਪਬਲਿਕ ਨੂੰ ਅਪੀਲ ਕਰਦਾ ਕਿ ਸਾਡਾ ਡਰਾਈਵਰ ਭਰਾਵਾਂ ਦਾ ਤੁਸੀਂ ਸੋਚੋ, ਕਿਉਂਕਿ ਅਸੀਂ ਆਪਸ ਦੇ ਵਿੱਚ ਸਫ਼ਰ ਕਰਦੇ ਹਾਂ, ਸਾਡੀ ਨੇੜਤਾ ਬਹੁਤ ਜ਼ਿਆਦਾ ਹੈ। ਤੁਸੀਂ ਸਾਡੇ ਕਸਟਮਰ ਨੂੰ, ਸਾਡੀ ਰੋਜੀ ਰੋਟੀ ਤੁਹਾਡੇ ਸੂਰਤ ਤੇ ਚੱਲਦੀ ਹੈ। ਇਹਨਾਂ ਕੰਪਨੀਆਂ ਤੋਂ ਹਟ ਕੇ ਸਾਨੂੰ ਡਾਇਰੈਕਟ ਬੁੱਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।